ਬੂਜਰੀ ਮਹੱਲਾ ਪੰਜਵਾਂ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦਿ ਰਾਜ ਤਮੈ ਤੂ ਰਾਜਾ ਕਹੀਐ ਬੂਜਰੀ ਕਾ ਖਾਸ ਵਰਤਿ ਹੋਤੈ ਸਤਿਗੁਰੂ ਦੀ ਸਾਜਿਨ ਵਾਗੀ ਗੁਰੂ ਖਾਲਸਾ ਸਾਧ ਸੰਗਤ ਜੀਓ ਸ੍ਰੀ ਗੁਰੂ ਅਰਜਨਦਾਸ ਮਹਾਰਾਜ ਸਾਹਿਬ ਜੀ ਦੀ ਇੱਕ ਅਸ਼ਟਪਦੀ ਇਹ ਚੇਸਨ ਪੂਰਨ ਕਰਕੇ ਮਹਾਰਾਜ ਸਾਹਿਬ ਜੀ ਹੁਣ ਪੰਜਵੇਂ ਪਾਦਸ਼ਾ ਅਸ਼ਟਪਦੀ ਉਚਾਰਨ ਕਰ ਰਹੇ ਹਨ ਗੂਜਰੀ ਮੁਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਇੱਕੋ ਦੁਆਇ ਤਰੂ ਪਰਮੇਸ਼ਵਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਸਰਤਰੀ ਕਾਲਵਾਜ ਦੇ ਰੂਪ ਗੁਰੂ ਚੈਤਨਸ ਰੂਪ ਹੋ ਪ੍ਰਸਾਦ ਮੰਦਰ ਰੂਪ ਆਪ ਹੀ ਸਤਿਗੁਰੂ ਹੋ ਤੇ ਆਉਂਦੀ ਪ੍ਰਾਪਤੀ ਕੋ ਹੁੰਦਾ ਸਰਦਿਆਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਪਰਮੇਸ਼ਰ ਦੇ ਤਾਈ ਪਿਤਾ ਮੇਰੋ ਬੜੋ ਧਨੀ ਅਗਮਾ ਹਜੂਰ ਫਰਮਾਉਂਦੇ ਨੇ ਪਿਤਾ ਜੋ ਅਕਾਲ ਪੁਰਖ ਹੈ ਸਾਡਾ ਉਹ ਬੜਾ ਧਨੀ ਮਾਲਕ ਹੈ ਅਗਮਾ ਗਮਤਾ ਤੋਂ ਰਹਿਤ ਹੈ ਮਨ ਦੇ ਸੰਕਲਪਾਂ ਕਲਪਾਂ ਦਾ ਵਿਚਾਨੀ ਸ਼ਾਸਤਰਾ ਦੀ ਗਮਤਾ ਕਰਕੇ ਗਮਤਾ ਨਹੀਂ ਉਸ ਦੀ ਤਾਈ ਜਾਂਦੀ ਬ्यान ਤੋਂ ਹੀ ਮਹਿਮਾ ਹੈ ਸਰੂਪ ਕਰਕੇ ਮਹਾਰਾਜ ਸਾਹਿਬ ਨੇ ਮੈਨੂੰ ਕਥਨ ਕਰਦੇ ਹਨ ਦੁਸ਼ ਲੋਬ ਵਿਦੇਹ ਮੁਕਤ ਜਿਹੜੇ ਹਨ ਉਹ ਮਹਾਪੁਰਖ ਮਹਾਰਾਜ ਦੇ ਰੂਪ ਨੂੰ ਸਾਰਿਆਂ ਵਿੱਚ ਇਸ ਪ੍ਰਕਾਰ ਉਹਦਾ ਐਜ ਰੂਪ ਨੂੰ ਦੇਖਦੇ ਹੈ ਇਹ ਜੋ ਦ੍ਰਿਸ਼ਟੀ ਹੈ ਵਿਦੇਹ ਮੁਕਤਾਂ ਦੀ ਉਹ ਦ੍ਰਿਸ਼ਟੀ ਵੀ ਇਸ ਵਿੱਚ ਆਪ ਹੀ ਸੂਰਜ ਹੋ ਕੇ ਪ੍ਰਕਾਸ਼ ਰਿਹਾ ਹੈ ਆਪ ਹੀ ਰਾਜਾ ਰੂਪ ਹੋ ਕੇ ਰਾਜ ਕਰ ਰਿਹਾ ਹੈ ਆਪ ਹੀ ਜ਼ਿਮੀਂਦਾਰ ਹੋ ਕੇ ਜ਼ਮੀਨ ਵਾਲਾ ਬਣ ਰਿਹਾ ਹੈ ਐਸੀ ਦ੍ਰਿਸ਼ਟੀ ਬ੍ਰਹਮ ਵੇਤੇ ਦੀ ਸਾਰੇ ਜਤਨਾ ਆਪ ਉਹ ਦੇਖਦਾ ਹੈ ਉਜੰਦਬਾਦ ਉਹਦੇ ਅੰਦਰ ਨਹੀਂ ਕੋਈ ਰਹਿੰਦਾ ਇਹ ਬਦੇ ਮੁਕਤੀ ਵਾਲਾ ਪੁਰਖ ਪਰਮੇਸ਼ਰ ਜਿਵੇਂ ਜਲ ਵਿੱਚ ਜਲ ਸੁਮਿਲ ਜਾਂਦਾ ਹੈ ਅਵੇਂ ਮਿਲਦਾ ਹੈ ਜੀਵਨ ਮੁਕਤੀ ਦੀ ਹਾਰ ਕਰਦਾ ਹੈ ਪਰ ਤਿਆਗ ਉਹਦਾ ਉਹ ਨਹੀਂ ਹੁੰਦਾ ਹੈ ਬਦੇ ਮੁਕਤ ਸਰੀਰ ਕਰਕੇ ਵੀ ਕਿਰਿਆ ਨਹੀਂ ਉਸ ਤੋਂ ਹੋ ਸਕਦੀ ਐਸੀ ਵਸਤਾ ਜੋ ਹੈ ਬਦੇ ਮੁਕਤਾਂ ਦੀ ਇਹ ਵੀ ਸ਼ਰੂਚਨ ਰੂਪਨ ਹੋ ਰਹੀ ਹੈ ਅਤੇ ਵਾਹਿਗੁਰੂ ਦੀ ਸ਼ਿਫਤ ਵੀ ਇਸ ਪ੍ਰਕਾਰ ਆਪ ਕਰ ਰਹੀ ਹੰ ਰਾਜਨਮਹਿ ਤੂੰ ਰਾਜਾ ਕਹੀ ਹੈ ਇਸੰਮੇਸ਼ੁਰ ਆਲਪੁਰਖ ਵਾਹਿਗੁਰੂ ਰਾਜਿਆਂ ਦੇ ਵਿੱਚੋਂ ਰਾਜੇ ਜਿਵੇਂ ਜਨਕ ਰਾਜਾ ਵਿਦੇਹ ਮੁਕਤ ਹੋਇਆ ਹੈ ਸੰਸਾਰ ਦੇ ਹੰਦੇ ਰਹਿੰਦੇ ਹੋਏ ਰਾਜ ਕਰਦੇ ਹੋਏ ਫਿਰ ਜਿਸ ਵਕਤ ਆ ਕੇ ਜਨਕ ਰਾਜਾ ਦੇ ਤਾਂ ਹੀ ਸਾਧ ਸੰਗੇ ਜੀ ਪੁੱਛਣਾ ਕੀਤਾ ਸੀ ਕਿਹੇ ਰਾਜਾ ਤੇਰੇ ਕੋਈ ਰਾਜ ਹੈ ਸੁਖਦੇਵ ਨੂੰ ਪੁੱਛਿਆ ਸੀ ਤਾਂ ਜਨਕ ਰਾਜਨ ਕਹਿਆ ਸੀ ਇਹ ਮੇਰੇ ਰਾਜ ਜਿਹੜਾ ਹੈ ਮੇਰੇ ਹਿਰਦੇ 'ਚ ਤਾਂ ਨਹੀਂ ਵਸਿਆ ਹੋਇਆ ਸਰੀਰ ਕਰਕੇ ਮੈਂ ਥੂੜੀ ਦੇ ਉੱਤੇ ਬੈਠਾ ਹਾਂ ਅਕੇ ਤੇਰੇ ਸੁਨੇ ਦੇ ਮੰਦਿਰ ਹੈ ਕਹਿੰਦੇ ਮੇਰੇ ਹਿਰਦੇ 'ਚ ਤਾਂ ਨਹੀਂ ਇਹ ਮੰਦਿਰ ਤੇਰੇ ਕਿਲੇ ਜਿਹੜੇ ਹੈ ਰਤਨਾ ਚੜ ਤੇ ਕਹਿੰਦੇ ਮੇਰੇ ਹਿਰਦੇ 'ਚ ਨਹੀਂ ਠੁਕੇ ਹੋਏ ਕਿਲੇ ਸੋ ਇਹ ਸੰਤੀ ਦੇ ਤੇ ਠੁਕੇ ਹੋਏ ਹਨ ਇਸ ਪ੍ਰਕਾਰ ਕਹਿੰਦੇ ਮੈਂ ਉਰਕ ਪੈ ਤੂੰ ਗਰਸਤੀ ਹੈ ਜਨਕ ਰਾਜਾ ਕਹਿਣ ਲੱਗਾ ਵੀ ਇਹ ਤਾਂ ਕਰਤਾਰ ਜਾਣਦਾ ਹੈ ਕੌਣ ਗਰਸਤੀ ਹੈ ਤੇ ਕੌਣ ਰਗਤ ਹੈ ਉਸ ਵੇਲੇ ਜੋਗ ਸ਼ਕਤੀ ਨਾਲ ਡਿਊਟੀ ਨੂੰ ਰਾਜਾ ਜਨਕ ਨੇ ਅੱਗ ਲਾ ਦਿੱਤੀ ਜਿਸ ਵੇਲੇ ਅੱਗ ਲਾਤੀ ਸੇਵਕਨ ਕਿਹਾ ਕਿ ਜੀ ਡਿਊਟੀ ਨੂੰ ਅੱਗ ਲੱਗ ਗਈ ਹੈ ਕਹਿਣ ਲੱਗੇ ਕੋਈ ਨਹੀਂ ਮਾ ਜਾਣ ਵੇਓ ਤੇ ਜਦੋਂ ਝਾਕਿਆ ਮੁੜ ਕੇ ਪੀਲੇ ਪਾਸੇ ਉਹ ਤੂੰ ਵੀ ਤੇ ਆਪਣੀ ਫੌੜੀ ਧੂਣੀ ਵਾਲੀ ਸੁੱਕਦੇ ਹੋ ਜੇ ਡਿਊਟੀ 'ਚ ਰੱਖਿਆ ਸੀ ਉੱਠ ਕੇ ਜਾਣ ਲੱਗਾ ਕਹਿੰਦੇ ਕਿੱਥੇ ਚੱਲੇ ਜੀ ਪਾਣੀ ਦਾ ਪਾਤਰ ਰੱਖ ਕੇ ਪਿਆ ਡਿਊਟੀ ਨੂੰ ਅੱਗ ਲੱਗ ਗਈ ਐ ਤੇ ਮੇਰੀ ਫੌੜੀ ਐ ਉੱਥੇ ਧੂਨੀ ਇਕੱਠੀ ਕਰਨ ਆਲੀ ਕਹਿੰਦੇ ਦੱਸ ਕਿੰਨੇ ਕੁ ਪੈਸੇ ਦੀ ਤੇ ਤੂੰ ਵੀ ਐ ਤੇ ਕਿੰਨੇ ਕੁ ਮੁੱਲ ਦੀ ਤੇਰੀ ਜਿਹੜੀ ਫੌੜੀ ਐ ਤੂੰ ਦੱਸ ਗ੍ਰਿਸ਼ਤੀਆਂ ਕੁ ਮੈਂ ਗ੍ਰਿਸ਼ਤੀਆਂ ਸੁਣ ਕੇ ਜੁ ਸੁੱਕਦੇ ਉਹ ਪੈਰੀ ਪੈ ਗਿਆ ਸੀ ਇਸ ਪ੍ਰਕਾਰ ਇਹ ਮਹਾਰਾਜਾ ਤੂੰ ਰਾਜਾ ਜਨਕ ਰਾਜਾ ਆਦਿਕ ਜਿਵੇਂ ਹੋਏ ਐ ਕਿ ਉਸ ਜੇ ਪਾਤਸ਼ਾਹ ਰਾਜਿਆਂ ਦਾ ਰਾਜਾ ਰੂਪ ਹੈ ਰਾਜ ਇਹਨੂੰ ਕੋ ਰਾਜਾ ਮਹਾਰਾਜਨ ਕੋ ਮਹਾਰਾਜਾ ਮਹਾਰਾਜਾਂ ਚਕਰਵਰਤੀਆਂ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ ਤੂੰ ਰਾਜਾ ਵੀ ਜਿਹੜਾ ਹੈ ਰਾਜਾ ਪੁਣਾ ਹਕੂਮਤ ਪੁਣਾ ਹੈ ਇਹ ਤੇਰਾ ਹੀ ਹੈ ਪਰਮੇਸ਼ਰ ਮਨੁ ਘਰਨਾਦਕ ਰਾਜੇ ਮੰਨੇ ਸਾਰਿਆਂ ਦਾ ਤੂੰ ਆਪ ਰਾਜੇ ਹੈਂ ਮਨ ਮਹਿ ਭੂਮਾ ਮਨ ਜੋ ਜ਼ਮੀਰਦਾਰ ਹੋਣਗੇ ਜ਼ਮੀਨਾਂ ਦੇ ਮਾਲਕ ਉਹਨਾਂ ਦੀ ਭੂਮਾ ਊਂ ਜਮੀਨ ਸਾਰੀ ਧਰਤੀ ਨੂੰ ਰਚਣ ਵਾਲਾ ਤੂੰ ਆਪ ਹੀ ਹੈ ਸੱਚੇ ਪਾਤਸ਼ਾਹ ਸੋ ਭੂਮਨ ਜਮੀਨਾਂ ਦੇ ਜ਼ਿਮੀਂਦਾਰਾਂ ਵੀ ਤੂੰ ਬੜਾ ਭਾਰੀ ਖੇਤੀ ਕਰਨ ਵਾਲਾ ਜ਼ਿਮੀਂਦਾਰ ਹੈ ਇਹ ਸਾਰੀ ਜਿੰਨੀ ਹੈ ਜਿੰਨੀ ਸ੍ਰਿਸ਼ਟੀ ਹੈ ਇਹ ਤੇਰੀ ਖੇਤੀ ਹੈ ਇਹਦੇ ਵਿੱਚ ਸੱਚੇ ਪਾਤਸ਼ਾਹ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਚਾਲ ਖਾਣੀਆਂ ਨੂੰ ਪੈਦਾ ਕਰਦਾ ਹੈ ਆਪ ਹੀ ਪਰਲੋਂ ਕਰ ਲੈਣੇ ਹੈ ਐਸ ਜੱਦੀ ਮੀਨਾ ਵਾਲਾ ਜੀ ਭੂਮ ਜੀਨਾ ਵਾਲਾ ਜੀਮੇਦਾਰ ਵੱਡਾ ਹੈ ਕੋ ਠਾਕੁਰ ਮਹ ਠਗੜਾਈ ਤੇ ਠਾਕੁਰ ਜਿਹੜੇ ਸਵਾਮੀ ਮਾਲਕ ਬਣੇ ਹੋਏ ਹਨ ਉਹਨਾਂ ਜੀ ਤੇਰੀ ਸੱਚੇ ਪਾਤਸ਼ਾਹ ਠਗੜਾਈ ਸਵਾਮੀ ਪੁਰਣਾ ਹੈ ਕੋਮਨ ਸਿਰ ਕੂਮਾ ਜਿਹੜੀਆਂ ਕੂਮਾ ਹਨ ਦੁਨੀਆ ਦੇ ਅੰਦਰ ਕੋਈ ਮੁਸਲਮਾਨਾਂ ਦੀ ਕੂਮ ਹੈ ਕੋ ਹਿੰਦੂਆਂ ਦੀ ਕੂਮ ਹੈ ਕੋ ਕਿਸੇ ਦੀ ਕੂਮ ਹੈ ਤੂੰ ਜ਼ੇਰੀ ਕੂਮ ਜਿਹੜੀ ਸੰਸੰਗਤ ਰੂਪ ਕੂਮ ਹੈ ਇਹ ਸਾਰੀਆਂ ਕੌਮਾਂ 'ਚ ਸਿਰੋਮਣੀ ਕੌਮ ਹੈ ਸਾਰੀਆਂ ਕੌਮਾਂ ਆਸਰੀ ਸੰਪਦਾ ਦੀਆਂ 'ਚੋਂ ਜੋ ਦੇਵੀ ਸੰਪਦਾ ਕੌਮ ਹੈ ਇਹ ਸਿਰੋਮਣੀ ਆਪਕੀ ਕੌਮ ਹੈ ਸਾਰੀਆਂ ਜਿੰਨੀਆਂ ਕੌਮਾਂ ਲੋਕਾਂ ਨੇ ਮੰਨੀਆਂ ਫਿਰਕੇ ਸਾਰਿਆਂ 'ਚ ਤੂੰ ਸਿਰੋਮਣੀ ਹੈ ਸਬਦਾਂ ਪਿਤਾ ਮੀਰੂ ਵੱਡੂ ਧਨੀ ਅਗਮਨ ਪਿਤਾ ਕਾਲ ਪ੍ਰਖਵਾਸ ਗੁਰੂ ਜੀ ਤੁਸੀਂ ਵੱਡੇ ਹੋ ਸਾਰਿਆਂ ਤੋਂ ਅਤੇ ਤਹਨੀ ਮਾਲਕ ਹੋ ਆਗਮਾ ਗਮਤਾ ਤੇ ਰਹਤ ਹੋ ਉਸਤਦ ਕਵਨ ਕਰੀ ਜੈ ਕਰਤੇ ਕਰਤਾ ਪ੍ਰਖਾ ਆਪਣੀ ਕਿਹੜੀ ਕਿਹੜੀ ਸਿਫਤ ਕਸਮ ਕਰੀਏ ਬੇਅੰਤ ਆਪਦੇ ਗੁਣ ਹਨ ਵੇਖ ਰਹੀ ਬਸਮਾ ਆਪ ਦੀ ਮਹਿਮਾ ਨੂੰ ਵੇਖ ਕੇ ਬਸਮਾਦ ਹੋ ਰਹੀਦਾ ਹੈ ਉਸਤਦ ਆਪ ਦੀ ਕਸਮ ਨਹੀਂ ਕੀਤੀ ਜਾ ਸਕਦੀ ਰਹਾਉ ਸੁਖੀਨ ਮਹਿ ਸੁਖਿਆ ਤੂੰ ਕਹੀ ਹੈ ਸੁਖੀਨ ਵਿੱਚੋਂ ਤੇਰਾ ਸੁਖ ਸੱਚੇ ਬਾਦਸ਼ਾਹ ਤੂੰ ਨੰਦ ਸੁਖ ਹੈ ਜੋਣਾ ਭਵੀਸ਼ੇ ਨੰਦ ਜਿਹੜਾ ਹੈ ਇਹ ਤਾਂ ਕਟੋਰੀ ਦੇ ਪਾਣੀ ਨਹੀਂ ਝੂਠਾ ਹੋਣ ਵਾਲਾ ਹੈ ਜੋਗਾਨੰਦ ਜਿਹੜਾ ਸੰਕਲਪਾਂ ਦਾ ਵੱਧਾ ਹੋਇਆ ਹੈ ਇਸੇ ਪ੍ਰਕਾਰ ਜੋ ਸਾਧਨਾ ਦਾ ਆਨੰਦ ਹੈ ਉਸ ਬ੍ਰਸ਼ਾਂਤੀ ਨਾਲੇ ਦੀ ਨਹੀਂ ਆਈ ਹੈ ਤੇਰਾ ਸਮੁੰਦਰ ਆਨੰਦ ਹੈ ਜੋ ਸਮੁੰਦਰ ਦੀ ਨਹੀਂ ਆਇਨਾ ਮੁਗਦੇ ਦਾ ਸੁਖ ਦਾ ਇਹਨਾਂ ਜੂਠਾ ਹੁੰਦਾ ਹੈ ਐਸਾ ਸੁਖਿਆਂ ਵਿੱਚੋਂ ਆਤਮਨੰਦ ਦੇਣ ਵਾਲਾ ਸਵੈ ਅਨਪਵਸਤਾਰੇ ਵਿੱਚ ਇਸ ਧੋਕੇ ਆਨੰਦ ਨੂੰ ਮੰਨਣ ਵਾਲਾ ਤੁਹੀ ਆਪ ਹੀ ਕਹੀਲਾ ਹੈ ਦਾਤਨ ਸਿਰਦਾਤਾ ਕੋਈ ਦਾਤੇ ਜਿੰਨੇ ਦੁਨੀਆ ਦੇ ਮੰਨੇ ਆ ਬ੍ਰਹਮਾ ਦੇ ਦਰਜੇ ਤੱਕ ਸੁਖੀ ਮੰਨੇ ਆ ਉਹ ਸਾਰਿਆਂ ਦਾਤਿਆਂ ਦੇ ਵਿੱਚੋਂ ਮਹਾਰਾ ਕੋਈ ਕਿਸ ਕੋਈ ਰਾਜ ਦੇ ਸਕਦਾ ਹੈ ਕੋਈ ਸਵਰਗ ਦੇ ਸਕਦਾ ਹੈ ਤੂੰ ਦਾਤਿਆਂ ਦਾ ਸਿਰੋਮਣੀ ਦਾਤਾ ਹੈ ਸਭ ਜਾਜਕਾਂ ਆਪ ਦਾਤੇ ਹੋ ਤੀਜਨ ਮਹਿ ਨਾਮ ਦੇ ਗਰੂ ਹੋ ਕੇ ਦਾਤ ਦੇਣ ਵਾਲੇ ਹੋ ਤੀਜਨ ਮਹਿ ਤੇਜਵੰਸੀ ਕਹੀਐ ਤੇਜ ਪ੍ਰਕਾਸ਼ ਵਾਲਿਆਂ ਚੋਂ ਮਹਾਰਾਜ ਤੇਰੀਓਂ ਸੀ ਸੂਰ ਦਿਵੰਸੀ ਜਿਵੇਂ ਰਾਮਚੰਦਰ ਆਦਿਕ ਹੋਏ ਐ ਇਤਿਹਾਸਿਕ ਗੁਰੂ ਨਾਨਕ ਦੇਵ ਮਹਾਰਾਜ ਸਾਡੇ ਪਾਤਸ਼ਾਹ ਦਸਮ ਪਾਤਸ਼ਾਹ ਇਸ ਇਹ ਤੇਜਵੰਸੀ ਸੁੰਦਰ ਸੂਰਜਵੰਸੀ ਕਹਾਉਨੇ ਹੋ ਤੁਸੀਂ ਤੇਜ ਪ੍ਰਕਾਸ਼ ਵਾਲਿਆਂ ਜੀ ਦੀ ਵੰਸ਼ ਵਿੱਚੋਂ ਆਪ ਪ੍ਰਕਾਸ਼ ਵਾਲੇ ਕਹਾ ਰਹੇ ਹੋ ਸੱਚੇ ਪਾਤਸ਼ਾਹ ਰਸ਼ੀਆਨ ਮਹਰਾਤਾ ਰਸ਼ੀਏ ਜਿਹੜਿਆਂ ਰਸਾਂ ਦੇ ਗਿਆਤੇ ਕ੍ਰਿਸ਼ਨ ਆਦਿਕ ਰਸਾਂ ਦੇ ਗਿਆਤੇ ਮੰਨੇ ਆ ਉਹਨਾਂ ਵਿੱਚ ਵੀ ਤੂੰ ਆਵਰਤਾ ਹੈ ਮਿਲਿਆ ਹੋਇਆ ਹੈ ਰਸ਼ੀਆ ਸਾਰਿਆਂ ਵਿੱਚੋਂ ਤੂੰ ਆਵਜੇ ਸਰੂਪਾਂ ਦੇ ਰੰਗਿਆ ਹੋਇਆ ਹੈ ਸੂਰਨ ਮਹਸੂਰਾ ਤੂੰ ਕਹੀ ਹੈ ਜਿਵੇਂ ਇੱਕ ਰਸੀ ਹੁੰਦਾ ਇੱਕ ਮਹਾਰਖੀ ਹੁੰਦਾ ਇੱਕ ਅਤਰਖੀ ਹੁੰਦਾ ਸੂਰਮੇ ਜੋ ਵੱਡੇ ਮਹਾਰਥੀ ਅਤਰਥੀ ਸੂਰਮੇ ਤੁਸੀਂ ਕਹੀ ਦਿਓ ਮਨ ਜਿੱਤੇ ਜਗ ਜੀਤ ਦੇਣ ਵਾਲੇ ਭੋਗਨ ਮਹ ਭੋਗੀ ਭੋਗਨ ਵਾਲੇ ਲੋਕ ਜਿਹੜੇ ਭੋਗੀ ਹਨ ਸਾਰਿਆਂ ਰਾਜਿਆਂ ਦੇ ਚੋਂ ਭੋਗਾਂ ਚੋਂ ਭੋਗਣ ਵਾਲਾ ਉਹ ਵੱਡਾ ਪਹਾੜੀ ਹੈ ਸਾਰੀ ਸਿਟੀ ਦਾ ਉਹ ਬਾਗ ਉਹਨਾਂ ਤੋਂ ਕਾਹ ਲੋ ਕੇ ਪੱਖਣ ਕਰ ਲੈਣਾ ਹੈ ਗ੍ਰਸਤਨ ਮਹਿ ਤੂੰ ਵੱਡੋ ਗ੍ਰਸਤੀ ਗ੍ਰਸਤਾਂ ਵਿੱਚ ਮੁਸਲਮਾਨ ਕਹਿੰਦੇ ਆਵਾ ਆਦਮ ਗ੍ਰਸਤੀ ਬਣਾਇਆ ਸੀ ਖੁਦਾ ਨੇ ਸੋ ਇਸ ਪ੍ਰਕਾਰ ਤੂੰ ਗ੍ਰਸਤੀ ਜਿਹੜੇ ਦੁਨੀਆ ਦੇ ਸਾਰਾ ਪਰਿਵਾਰ ਸੰਸਾਰ ਤੇਰਾ ਹੀ ਹੈ ਫੇ ਮਾਰਾ ਸਾਰਿਆਂ ਚ ਵੱਡਾ ਗਰਸਨੀ ਹੈ ਸਭ ਪਰਿਵਾਰ ਦਾ ਮਾਲਕ ਸੰਸਾਰ ਦਾ ਆਪਤ ਹੈ ਜੋਗਨ ਮਹਿ ਜੋਗੀ ਜੋਗੀਆਂ ਵਿੱਚੋਂ ਕਿਸ ਪ੍ਰਕਾਰ ਗੋਰਖਨਾਥ ਆਤਿਕ ਜੋਗੀ ਹੋਏ ਹੈ ਤੂੰ ਮਾਰਾ ਸਾਰਿਆਂ ਜੁੜਿਆ ਹੋਇਆ ਆਪ ਹੀ ਹੈ ਜਨ ਵਾਲਿਆਂ ਚ ਕਰਤਨ ਮਹਿ ਤੂੰ ਕਰਤਾ ਕਹੀਐ ਕਰਤੇ ਜਿਹੜੇ ਹੰਦੁਨੀਆ ਦੇ ਅੰਦਰ ਬ੍ਰਹਮਾਦ ਕਿਉਂ ਨ ਸਾਰਿਆਂ ਦਾ ਤੂੰ ਕਰਤਾ ਕਰ ਹੈ ਕਰਤਾ ਹੋ ਕੇ ਕਰਨ ਵਾਲਾ ਕਹੀਦਾ ਹੈ ਆਚਾਰਨ ਮਹ ਆਚਾਰੀ ਆਚਾਰ ਸੇਵਾ ਆਚਾਰ ਕਰਨ ਵਾਲੇ ਜਿਹੜੇ ਦੁਨੀਆ ਵਿੱਚ ਹੈ ਉਹਨਾਂ ਚ ਸ੍ਰੇਸ਼ਟ ਆਚਾਰ ਕਰਨ ਵਾਲੇ ਵੀ ਆਪ ਉਹ ਜਿਵੇਂ ਦਿੱਤਾ ਪਰਿਉ ਹੋਇਆ ਹੈ ਇਹੋ ਸਾਰਿਆਂ ਦੇ ਵਿੱਚ ਆਚਾਰ ਬਣਾ ਜਿਹੜਾ ਆਪ ਦੀ ਸ੍ਰੇਸ਼ਟ ਦਾ ਸ੍ਰੇਸ਼ਟ ਆਚਾਰ ਰੂਪੀ ਕਰਤਾ ਬਹ ਆਪ ਦਾ ਹੀ ਸਾਹਨ ਮਹ ਤੂੰ ਸਾਚਾ ਸਾਹ ਜੁਸ਼ਪੁਰਕਾਰ ਸ਼ਾਹਕਾਰ ਕੁਮੇਰਾਕ ਭੰਡਾਰੀ ਮੰਨੇ ਹੈ ਦੋਨ ਸਾਰਣ ਸ਼ਾਹੂ ਕਰਨ ਸੱਚਾ ਸ਼ਾਹ ਪਾਦਸ਼ਾਹ ਹੈ ਵਪਾਰ ਨਮਹਿ ਵਪਾਰੀ ਵਪਾਰੀ ਵਿੱਚੋਂ ਤੁਮ ਜਿਹਾ ਸਰੂਪ ਵਪਾਰੀ ਵੀ ਤੂੰ ਆਪ ਹੀ ਬਣ ਰਿਹਾ ਹੈ ਨਾਮ ਦਾ ਦਰਬਾਰ ਨਮਹਿ ਤੇਰੂ ਦਰਬਾਰ ਦਰਬਾਰ ਜਿਵੇਂ ਸਾਰਣ ਤੇ ਤੇਰਾ ਦਰਬਾਰ ਸ੍ਰੀ ਹਰਮੰਦਰ ਸਾਹਿਬ ਹੈ ਜਿਸ ਪ੍ਰਕਾਰ ਮਾਕ ਲੋਕ ਦੇ ਅੰਦਰ ਐਵੇਂ ਦਰਬਾਰਾਂ ਵਿੱਚੋਂ ਸਾਧ ਸੰਗਤ ਰੂਪੀ ਤੇਰਾ ਦਰਬਾਰ ਹੈ ਦਰਵਾਰ ਸਰੂਪਾਂ ਵਿੱਚੋਂ ਤੇਰਾ ਸਤਿ ਚੇਤਨ ਆਨੰਦ ਸਰੂਪ ਹੈ ਸਰਨ ਪਾਲਨ ਟੀਕਾ ਮੇਰਾ ਆਪ ਸਰਨ ਆਇਆ ਦੀ ਪਾਲਨਾ ਕਰਨ ਵਾਲੇ ਟੀਕਾ ਸੇਰੋਮਣੀ ਹੂੰ ਸਰਨਾ ਦੀ ਪਾਲਨਾ ਕਰਕੇ ਟੀਕਾ ਇਸਤ ਕਰਦੇ ਹੂੰ ਆਪ ਤਿਲਕ ਰੂਪ ਹੋ ਆਪ ਲਕਸ਼ਮੀ ਕੀਤਕ ਗਣੀ ਨਾ ਜਾਈ ਐਜੇ ਖਜ਼ਾਨੇ ਹੁੰਦੇ ਤੇਰੀ ਜਿਹੜੀ ਮਾਇਆ ਸਾਰੀ ਸ੍ਰਿਸ਼ਟੀ ਦੀ ਉਹ ਕਿੰਨੀ ਕੁ ਗਿਣੀਆਂ ਗਿਣੀ ਨਹੀਂ ਜਾਂਦੀ ਹੈ ਪਵਿੱਤਰੀ ਬਲਛਮੀ ਵੀ ਦਿਨੀ ਨੂੰ ਜਾ ਸਕਦੀ ਗਣ ਨਾ ਸਕੂ ਸਿੱਕਾ ਮਾਰਾ ਸਿੱਕਾ ਵੀ ਨਹੀਂ ਗਿਣਾ ਜਾ ਸਕਦਾ ਕੋਈ ਨਾ ਕਿਸੇ ਜਿਹਹਾ ਪਾਇਆ ਵੇਖੋ ਦੂਸਰੇ ਨਾਲ ਦੂਸਰੇ ਗਸਤਾਰ ਰੁਸਤਾਰ ਨਹੀਂ ਮਿਲਦੀ ਕੋਈ ਕਿਸੇ ਜੈਸਾ ਨਹੀਂ ਬਣਾਇਆ ਇਹ ਤੇਰੇ ਸਿੱਕੇ ਬਣਾਏ ਹੋਏ ਪਤਾ ਨਹੀਂ ਕਿਹੜੀ ਘਾੜ ਤੋਂ ਕਿੱਥੋਂ ਕਢੀ ਐ ਦੁਆ ਦੇ ਨਾਲ ਦੁਆ ਰਲਦਾ ਨਹੀਂ ਹੈ ਇਹ ਤੇਰਾ ਸਿੱਕਾ ਨਹੀਂ ਕਿਸੇ ਦੇ پاس ਹੋ ਗਿਆ ਜਾ ਸਕਦਾ ਕੌਣ ਗਿਣ ਸਕਦਾ ਹੈ ਇਹ ਬਾਦਸ਼ਾਹ ਦੇ ਸਿੱਕੇ ਹੁੰਦੇ ਐ ਇਸੇ ਪ੍ਰਕਾਰ ਸੱਚੇ ਬਾਦਸ਼ਾਹ ਤੇਰੀ ਜਿਹਨਾਂ ਨੂੰ ਸਿਕ ਲੱਗੀ ਐ ਪ੍ਰੇਮ ਲੱਗਾ ਹੋਇਆ ਉਹਨਾਂ ਪ੍ਰੇਮੀਆਂ ਨੂੰ ਵੀ ਗਿਣਿਆ ਨਹੀਂ ਜਾ ਸਕਦਾ ਇੰਨੇ ਘਣਗੇ ਸਿੱਕਾ ਹਕੂਮਤੀ ਸਿੱਕਾ ਤੇਰਾ ਗਿਣਿਆ ਨਹੀਂ ਜਾ ਸਕਦਾ ਨੰਮਨ ਮਹ ਤੀਰੂ ਪ੍ਰਭ ਨੰਮ ਸੇਹ ਪਰਮੇਸ਼ਰ ਨਾਵਾਂ ਵਿੱਚੋਂ ਕਿਸ ਤੋਂ ਮਨਾਮ ਕਥੇ ਤੇਰੇ ਜੇ ਬਾ ਸਤ ਨਾਮ ਤੇਰਾ ਪਰਪੁਰਬਲਾ ਹੈ ਗਿਆਨਨ ਮਹ ਗਿਆਨੀ ਅਤੇ ਗਿਆਨੀਆਂ ਵਿੱਚੋਂ ਗਿਆਨਵਾਨ ਤੂੰ ਆਪ ਹੈ ਘਟ ਘਟ ਕੇ ਅੰਤਰ ਕੀ ਜਾਣਤ ਜੁਗਤਨ ਮਹ ਤੇਰੀ ਪ੍ਰਭ ਜੁਗਤਾ ਜੁਗਤੀਆਂ ਵਿੱਚੋਂ ਮਾਰਾ ਤੇਰੀ ਜਿਹੜੀ ਜੁਗਤ ਹੈ ਆਪ ਦਾ ਪਾਣਾ ਮਨਾਉਣਾ ਇਹ ਸਿਰੋਮਣੀ ਸਭ ਤੋਂ ਹੈ ਇਸ ਨਾਨਨ ਮਹ ਇਸ ਨਾਨੀ ਇਸ ਨਾਨੀਆਂ ਵਿੱਚੋਂ ਬੜਾ ਭਾਰੀ ਅਨ ਸੁਣਿਆ ਮੰਨਿਆ ਮਨ ਕੀਤਾ ਭਾ ਅੰਤਰ ਗਾਤੀ ਜਮਲ ਨਾ ਅੰਤਰਾਤਮੇ ਜਿਹੜਾ ਇਸਤ ਹੋ ਕੇ ਸਰੂਪਾਕਾਰ ਬਿਰਤੀ ਕਰਨੀ ਹੈ ਸਰਬ ਨੂੰ ਕਰਨਾ ਹੈ ਮਨ ਨੂੰ ਕਰਨਾ ਹੈ ਇਹ ਇਸ਼ਨਾਨ ਹੈ ਕਿਉਂ ਇਸ਼ਨਾਨ ਹੈ ਤੂੰ ਕਰ ਰਿਹਾ ਸਾਰਿਆਂ ਦੇ ਅੰਦਰ ਸਿੱਧਨ ਮੈਂ ਤੇਰੀ ਪ੍ਰਭ ਸਿਧਾ ਜਿਹੜੇ ਸਿੱਧੰਗ ਗੋਰਖਨਾਥ ਆਦਿਕ ਉਹਨਾਂ ਜਿਹੜੀ ਸਿੱਧੀ ਸ਼ਕਤੀ ਹੈ ਮਹਾਰਾਏ ਤੇਰੀ ਦਿੱਤੀ ਹੋਈ ਹੈ ਸਿਧ ਮੁਕਤ ਪੁਰਖਾਂ ਵਿੱਚ ਤੇਰਾ ਹੀ ਮੁਕਤ ਸਰੂਪ ਪ੍ਰਗਟ ਹੈ ਕਰਮਨ ਸਿਰ ਕਰਮਾ ਕਰਮਾਂ ਵਿੱਚੋਂ ਸਿਰੋਮਣੀ ਨਿਸਕਾਮ ਕਰਮ ਹਨ ਸੱਚੇ ਪਾਤਸ਼ਾਹ ਆਪ ਦੇ ਕਰਮਾਂ ਦਾ ਸਿਰੋਮਣੀ ਕਰਮਨ ਸਗਲ ਕਰਮ ਸ੍ਰੀ ਸਗਲ ਧਰਮ ਸ੍ਰੀ ਧਰਮ ਕਰਮ ਕਰਪੂਰ ਦੇ ਉਪਰ ਕਰਮ ਤੇਰਾ ਸਿਰੋਮਣੀ ਕਰਮ ਨਾਮ ਦੀ ਕਮਾਈ ਹੈ ਆਗਿਆ ਮਹਿ ਤੇਰੀ ਪ੍ਰਭ ਆਗਿਆ ਆਗਿਆ ਵਿੱਚ ਸੱਚੇ ਪਾਤਸ਼ਾਹ ਤੇਰੀ ਸੁਰਤੀ ਸਿਮਰਤੀ ਮਮਈ ਆਗਿਆ ਸਤਨਾਮ ਦਾ ਜਾਪ ਕਰਨਾ ਆਗੇ ਵਿੱਚ ਤੇਰੀ ਵੱਡੀ ਆਗਿਆ ਹੈ ਹੁਕਮਨ ਸਿਰ ਹੁਕਮਾਂ ਸਿਰੋਮਣੀ ਹੁਕਮੋ ਜਿਸ ਵਕਤ ਹੁਕਮ ਆਉਦਾ ਉਸ ਵੇਲੇ ਕੋਈ ਵੀ ਸਭ ਕੋ ਆਈ ਬਾਰੀ ਹੈ ਸੰਸਾਰ ਨੂੰ ਆਪਾਂ ਆਪਣੀ ਬਾੜੀਆਂ ਸਾਥ ਚੱਲਣਾ ਪੈਂਦਾ ਸੰਸਾਰ 'ਚੋਂ ਕੋਈ ਅਵਤਾਰ ਹੋਵੇ ਕੋਈ ਹੋਵੇ ਪਕੰਬਰ ਹੋਵੇ ਸਭਨਾਂ ਨੂੰ ਜੋ ਆਇ ਉਸ ਜਲ ਸਭ ਕੋਈ ਆਈ ਬਾਰੀ ਹੈ ਇਹ ਆਪਦਾ ਕਾਲੂ ਕੀ ਹੁਕਮ ਸਾਰਿਆਂ ਦੇ ਸਿਰੋਮਣੀ ਹੁਕਮ ਹੈ ਜਿਉਂ ਬੁਲਾਵ ਹੈ ਤਿਉਂ ਬੁਲ੍ਹ ਹੈ ਸਵਾਮੀ ਜਿਸ ਜੇ ਮਾਲਸ਼ਾ ਕਿਸ ਪ੍ਰਕਾਰ ਸਾਥੋਂ ਬੁਲਾਉਨੇ ਹੋ ਅਗੇ ਉਸ ਪ੍ਰਕਾਰ ਦੇ ਬਚਨ ਬੋਲਦੇ ਹਾਂ ਕੁਦਰਤ ਕਵਨ ਹਮਾਰੀ ਕਿ ਸ਼ਕਤੀ ਕੀ ਹੈ ਹਮਾਰੀ ਤਮਾਮ ਜੀਆਂ ਦੀ ਕਿ ਆਪ ਦੇ ਜਸ ਨੂੰ ਪੂਰਨ ਕਹਿ ਸਕੀਏ ਸਮਗਰ ਕਥਨ ਨਹੀਂ ਕੀਤਾ ਜਾ ਸਕਦਾ ਆਪਦਾ ਜਸ ਸਾਧ ਸੰਗ ਨਾਨਕ ਜਸ ਗਾਇ ਉਸ ਤਾਂ ਮਾਲਾ ਤੇਰੀ ਸਾਧ ਸੰਗਤ ਜੀ ਨਾਲ ਮਨ ਨੂੰ ਸਾਧਿਆ ਹੈ ਅੱਠੇ ਪੈਰ ਤੇਰੇ ਸਿਮਰਨ ਵਿੱਚ ਜੁੜੇ ਰਹਿੰਦੇ ਆ ਉਹਨਾਂ ਸਾਧ ਸੰਗਤ ਦੇ ਵਿੱਚ ਮਿਲ ਕਰਕੇ اے ਗੁਰੂ ਨਾਨਕ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮਾਰਾ ਆਪਦੇ ਜਸ ਨੂੰ ਗਾਉਣਾ ਕੀਤਾ ਹੈ। ਜੋ ਪ੍ਰਭ ਕੀ ਆਤ ਪਿਆਰੀ ਉਹ ਅਕਾਲ ਪੁਰਖ ਸਾਹਿਬ ਦੀ ਬਤਨ ਚ ਪਿਆਰੀ ਸੰਗਤ ਹੈ। ਉਸ ਵਿੱਚ ਮਿਲ ਕੇ ਆਪਦਾ ਜਸ ਗਾਇਆ ਹੈ। ਹੋਰ ਅਸੀਂ ਕੀ ਸਾਡੇ ਵਿੱਚ ਕੀ ਸ਼ਕਤੀਆਂ ਆਪਦੇ ਸਰੂਪ ਦੇ ਵਾਰਤ ਕਸ਼ਮ ਕਰਨ ਦੀ ਜਿਵੇਂ ਸਾਥਕਾਂ ਨੂੰ ਬੁਲਾਉਨੇ ਅਸੀਂ ਉਹ ਵਿੱਚ ਬਚਨ ਕਰਦੇ ਆ।